ਕਿੱਟ ਤੇ ਲੋਰੀ ਕਿੱਦੀ ਕਿੱਦੀ ਪਈ ਆ, ਬੜਾ ਦੱਸੀ ਬੜਾ।
ਚਾਹ ਦਾ ਕੱਪ ਹੋਵੇ।
ਮੇਰੇ ਉਹ ਵੀ ਲਿਆ ਦੇ ਭਰਾ ਬਣ ਕੇ ਬੂਟ।
ਹੈ?
ਬੂਟ ਵੀ ਲਿਆ ਦੇ ਮੇਰੇ।
ਕਿੱਥੇ ਪਏ ਆ?
ਉੱਥੇ ਪਏ ਹੋਣਗੇ।
ਸਾਰੇ ਕੰਮ ਕਰਦਾ ਮੁੰਡਾ।
ਮਿਊਜ਼ਿਕ ਵਾਲਾ ਚੱਕੀ ਚੰਗਾ ਸਿਸਟਮ। ਫਿਰ ਮੇਰੀਆਂ ਫੋਟੋਆਂ ਜਿਹੀਆਂ ਦਿਖਾ ਦੀ, ਦੇਖਦੇ ਨੇ।
ਐਨ ਕਹੀਂ ਜੋ ਵੀ ਲੱਗਦਾ ਵੀ ਜਿਵੇਂ ਅਖਬਾਰ ਹੀ ਪੜ੍ਹਦੇ।
ਵਿੱਚ ਪਾ ਦੇ ਨਾ। ਹਾਂ।
ਆਹ ਦੇਖਾ, ਘੈਂਟ ਲੱਗਦਾ।
ਓਏ।
ਘੈਂਟ ਲੱਗਦਾ ਉਹ ਸੱਚੀ, ਪੂਰਾ ਘੈਂਟ ਲੱਗਦਾ।
ਕਿੱਧਰ ਗਈਆਂ ਫੋਟੋਆਂ ਜਿਹੀਆਂ?
3x ਹੋ ਗਈ ਉਰੇ ਆ।
ਕਹਿੰਦਾ ਫੋਟੋਆਂ
ਇੱਥੋਂ ਚੱਕੀ ਚੰਗਾ, ਤੂੰ ਕੱਢ।
ਮੈਂ ਹੀ ਕੱਢੂ।
ਸਟਾਈਲ ਜੇ ਨਾ ਕੱਢ।
ਮੈਂ ਹੀ ਕੱਢੂ।
ਸਟਾਈਲ ਜੇ ਨਾ ਚੱਕ ਕੋਈ।
Okay sir.
ਥੱਲੇ ਤੋਂ ਜਾਂ ਉੱਪਰ।
ਕੱਟ ਦੇ, ਕੱਟ ਕੱਟ।
ਭਈਆ ਬੰਦ ਕਰ ਲਓ ਯਾਰ ਗਾਣੇ ਜੇ ਪਲੀਜ਼, ਆਪਾਂ ਵੀਡੀਓ ਜੀ ਕਰਨੀ ਸੀ ਮਾੜੀ ਜੀ।
ਕਿਹੜਾ ਚਲਾਈ ਜਾਂਦਾ?
ਠੀਕ ਹੈ ਬਈ। ਬੋਲਦੇ ਨਹੀਂ। ਗੱਲ ਸੁਣੋ ਮੇਰੀ।
ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ। ਇਧਰੋਂ ਵੀ ਦਿਖਾਉਣਾ ਚੰਗਾ ਫੋਟੋਆਂ ਜੀ। ਜ਼ੂਮ ਕਰ ਕਰ ਦਿਖਾਈ। ਫੋਟੋਆਂ ਦਿਖਾਉਣੀਆਂ ਚੰਗਾ ਜਿਹੜੀਆਂ ਮੈਂ ਦੇਖੀਆਂ ਨੇ।
ਬੋਲਦੇ ਨਹੀਂ।
ਓ ਬਾਈ ਖੜ ਜਾ, ਤੈਨੂੰ ਦੱਸਾਂਗੇ। ਮੇਰੀ ਗੱਲ ਸੁਣੀ, ਸਰਪੰਚ ਨੇ ਵਿੱਚ ਐਡ ਹੋਊਗੀ ਹੁਣ। ਹਾਂ ਹਾਂ ਹਾਂ, ਐਵੇਂ ਕਹਿ ਸਕਦੀ ਆ ਨਾ ਤੂੰ, ਦੇਖੀ।
ਆਹੋ ਬਸ ਅਖਬਾਰ ਵਾਲਿਆਂ ਦੇ ਦੋਸ਼ ਕੱਢਦੇ ਹੁਣ ਇਹਨਾਂ 'ਚ ਵੀ।
ਖੜ ਜਾ।
ਉਹ ਆ ਗਈ ਆਵਾਜ਼, ਆ ਗਈ ਵੀਰੇ, ਇੱਕ ਮਿੰਟ।
ਚੱਲ ਐਕਸ਼ਨ।
ਨਾ ਹੁਣ ਇੱਥੇ ਵੀ ਦੋਸ਼ ਨਾ ਅਖਬਾਰ ਵਾਲਿਆਂ, ਜਾਣ ਪਛਾਣ ਨਹੀਂ ਬਣਦੀ।
ਖੜ ਜਾ, ਰੌਲਾ ਬੜਾ ਪਈ।
ਆ ਨਿਆਣੇ। ਹੂੰ ਹੂੰ।
ਉਧਰ ਦੇਖੋ ਭਾਈ ਇੱਕ ਦੂਜੇ ਕੰਨੀ। ਐਕਸ਼ਨ।
ਸਮਝ ਨਹੀਂ ਆ ਰਹੀ ਵੀ ਯਾਰ ਜਦ ਤੈਨੂੰ ਨਹਿਰੂ ਕਾਲਜ 'ਚ ਕਿਹੜਾ ਕੰਮ ਪੈ ਗਿਆ।
ਲੈ ਹੱਦ ਹੋ ਗਈ, ਬੰਦਾ ਜਾਣ ਪਛਾਣ ਹੀ ਕਰ ਲੈਂਦਾ।
ਬਸ ਠੀਕ ਹੈ।
ਆ ਦੁਬਾਰੇ ਆਉਣਾ। ਮੈਂਬਰਾ, ਓ ਮੈਂਬਰਾ।
ਓ ਹਾਂ ਕੁਲਵੰਤ।
ਕੀ ਹਾਲ ਨੇ ਮੈਂਬਰਾ?
ਵਧੀਆ, ਠੀਕ ਹੈ, ਹੋਰ ਸੁਣਾ?
ਵਧੀਆ, ਤੂੰ ਦੱਸ।
ਕਿੱਧਰ ਫਿਰਦਾ?
ਮੈਂ ਤੇਰੇ ਤੇ ਕੰਮ ਆਇਆ ਸੀ।
ਮੈਂਬਰਾ, ਮੈਂਬਰਾ, ਦੀਂਦੇ ਹੀ ਨਹੀਂ ਘਰੇ। ਆ ਆਉਂਦਾ ਲੈ।
ਉਹ ਹਾਂ ਕੁਲਵੰਤ।
ਕੀ ਹਾਲ ਨੇ ਮੈਂਬਰਾ?
ਵਧੀਆ, ਤੂੰ ਦੱਸ ਹੋਰ?
ਵਧੀਆ, ਸਮਾਂ ਲੰਘੀ ਜਾਂਦਾ ਹੈ।
ਹੋਰ ਠੀਕ ਹੈ?
ਵਧੀਆ ਹੈ।
ਕਿੱਧਰ ਫਿਰਦਾ ਤਿਆਰ ਜਾ ਹੋਇਆ?
ਬਸ ਤੇਰੇ ਤਾਂ ਕੰਮ ਆਇਆ ਸੀ ਮਾੜਾ ਜਿਹਾ।
ਕਿਵੇਂ?
ਉਹ ਮਾੜਾ ਜਿਹਾ ਘਰੇ ਆ, ਛਿੰਦਰ ਹੋਣਾ ਨੇ ਬੁਲਾਇਆ ਤੈਨੂੰ, ਬਾਪੂ ਨਾਲ ਛਿੰਦਰ ਨੇ।
ਉਹ ਖੈਰ ਹੈ, ਕਿਤੇ ਫੇਰ ਤਾਂ ਨਹੀਂ ਲੜ ਪਏ ਕਿਸੇ ਗੱਲ ਪਿੱਛੇ?
ਓਹੋ, ਤੂੰ ਸਾਰਾ ਦਿਨ ਲੜਾਈ ਦੀਆਂ ਗੱਲਾਂ ਤੇਰੇ ਕੋਲੇ।
ਓਏ ਮੈਨੂੰ ਆਏ ਆ ਸਰਪੰਚ ਤੇ ਗੁੱਸਾ ਲਾਉਂਦੇ ਹੋਵੋਗੇ।
ਉਹ ਨਹੀਂ, ਕੋਈ ਜ਼ਰੂਰੀ ਕੰਮ ਹੈ।
ਉਹ ਯਾਰ ਮੈਂ ਤਾਂ ਜਾਣਾ ਪੰਮੇ ਕੇ ਭੋਗ ਤੇ।
ਉਹ ਭੋਗ ਤੇ ਤਾਂ ਮੈਂ ਵੀ ਜਾ ਕੇ ਆਉਣਾ ਸੀ।
ਹਾਂ।
ਭੋਗ ਤੇ ਜਾਵਾਂਗੇ ਬਾਅਦ ਚ, 10 ਮਿੰਟ ਮੱਥਾ ਟੇਕ ਆਵਾਂਗੇ।
ਉਹ ਠਹਿਰ ਕੇ ਆ ਜਾਂਦਾ, ਮੈਂ ਕਹਿੰਦਾ ਸੀ।
ਉਹ ਪਹਿਲਾਂ ਜ਼ਰੂਰੀ ਕੰਮ ਹੈ।
ਅੱਛਾ।
ਹਾਂ, ਛੇਤੀ ਆ ਜਾ।
ਚੱਲ ਤੇਰੀ ਮਰਜ਼ੀ ਆਉਂ, ਭੋਗ ਪਈ ਜਾਂਦਾ, 10 ਮਿੰਟ ਲੱਗਦੇ।
ਉਹ ਮੈਂ ਵੀ ਅਰਦਾਸ 'ਚ ਮੱਥਾ ਟੇਕ ਕੇ ਆਊਂ। ਆ ਜਾ ਮਾੜਾ ਜਿਹਾ ਹਿੰਮਤ ਨਾਲ ਆ ਜਾ।
ਚੱਲ ਚੱਲ ਛੇਤੀ ਚੱਲ ਫਿਰ, ਮੈਂ ਨਿਬੇੜ ਕੇ ਆਉਂ। ਤੂੰ ਲੈਣਾ।
ਓਏ ਖੜ ਜਾ ਇੱਕ ਮਿੰਟ।
ਮੇਰੀ ਗੱਲ ਸੁਣ ਲਓ, ਜਿੰਨਾ ਕੁ ਮੈਨੂੰ ਪਤਾ ਹੋਊ ਓਨਾ ਮੈਂ ਦੱਸੂ, ਵਾਧੂ ਦਾ ਮੇਰੇ ਤੇ ਸ਼ੱਕ ਜਾਣਾ ਕਰਿਓ ਮੈਨੂੰ।
ਹਾਂ,
ਕੀ ਹੋ ਗਿਆ?
ਪੈਰ ਨਿਕਲ ਗਿਆ।
ਫਾਇਰ ਨਿਕਲ ਗਿਆ।
ਬਸ ਐਂ ਦੱਸ ਵੀ ਕਿੱਥੇ ਪੜਦਾ ਬਸ।
ਤੁਸੀਂ ਆਪਦੀ ਤਿਆਰੀ ਕਰ ਲਓ, ਮੈਨੂੰ ਤਾਂ ਉੱਥੋਂ ਗੁਰਦੁਆਰੇ ਲੈ ਲਿਓ ਨਾਲ, ਠੀਕ
ਬਸ ਠੀਕ ਹੈ।
ਚੱਲ ਚੱਲ।
ਹੈ? ਸਿੱਧੀ ਜੀ ਗੱਲ।
ਇੱਥੋਂ ਹੀ ਚੱਲਣਾ ਨਾਲੇ ਮੈਂ ਉਹਨੂੰ ਕਹੀ ਜਾਂਦਾ ਵੀ ਹੁਣ ਕਰੋ।
ਹਾਂ, ਗੁਰਦੁਆਰੇ ਜਾਣਾ ਨਹੀਂ।
ਠੀਕ ਹੈ।
ਐਂਟੀ ਮਾਰ ਲਾਉਣ ਮੈਂ ਰਿਹਾ।
ਹਾਂ ਬਾਈ, ਆ ਕੁੜਤਾ ਸੈੱਟ ਕਰੀ।
ਪਤਾ ਮੈਨੂੰ।
ਬੁਲਾ ਰਿਹਾ ਬਲੌਗ।
ਬਣੀ ਜਾਂਦਾ।
ਬਾਪੂ ਪਤਾ ਕੀ ਗੱਲ ਆ, ਆਪਾਂ ਨੇ ਕੰਮ ਜਿੰਨਾ ਕੰਮ ਕਰਨਾ ਹੁੰਦਾ ਨਾ, ਕੋਈ ਕਾਹਲੀ ਨਾ ਕਰਿਆ ਕਰ।
ਇਹ ਬਲੌਗ ਬਣਾਈ ਜਾਂਦਾ ਇਹ।
ਦੇਖ ਜਿਹੜਾ ਇਹਦੇ ਅੜੀ ਕਿਹਾ ਸੀ, ਇਹਨੇ ਅੜੀ ਨਹੀਂ ਕਿਹਾ ਸੀ, ਮੇਰੀ ਤਾਂ ਅੜੀ ਆ। ਮੇਰਾ ਪਤਾ ਕੀ ਵਿਚਾਰ, ਤੈਨੂੰ ਕਿੰਨਾ ਭਾਰੀ ਗੱਲ ਆ।
ਉਹ ਉਧਰ ਦੇਖੋ।
ਮੇਰੀ ਗੱਲ ਸੁਣ, ਗਲਤ ਸੀਨ ਤਾਂ ਕੋਈ ਹੋਣਾ ਨਹੀਂ, ਮਾੜਾ ਮੋਟਾ ਹੀ ਹੋਊਗਾ ਕਿਤੇ, ਨੋਟ ਕਰੀ ਜਾਂਦੇ ਨੇ।
ਹਾਂਜੀ।
ਠੀਕ ਹੈ, ਮੈਂ ਵੀ ਕੱਟ ਬੇਕਾਰ ਸੀਨ ਦਾ ਕੋਈ ਕੱਟ ਵੱਢ ਵਾਲਾ।
ਗਲਤੀ
ਗਲਤ ਸੀਨ।
ਨਹੀਂ।
ਮਟੇ ਕਾਈਆਂ। ਸਤਿ ਸ਼੍ਰੀ ਅਕਾਲ ਜੀ, ਅਸੀਂ ਹੈਗੇ ਅੱਜ ਸ਼ੂਟ ਚੱਲ ਰਿਹਾ ਸਾਡਾ, ਮਾਈਕ ਲੱਗਿਆ ਸਾਡੇ।
ਮੈਂ ਕਹਿ ਲੱਗੇ ਤੁਹਾਡੇ ਸੂਟ ਚੱਲ ਪਿਆ। ਮੈਂ ਕਹਿ ਲੱਗੇ ਆਵਾਜ਼ ਨਾ ਆ ਜਾਏ।
ਹਾਂ, ਮਾਈਕ ਨਾਲ ਜੇ ਸ਼ੂਟ ਚੱਲ ਰਿਹਾ, ਅਸੀਂ ਹੁਣ ਸ਼ੂਟ ਤੇ ਹਾਂ। ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਫ੍ਰੀ ਹੋ ਕੇ। Bye bye, tata, see you. ਇਹ ਆ ਜੀ।
ਹਾਂ ਤੂੰ ਕੀ ਮੇਰੀ ਸਹੇਲੀ ਇੱਥੋਂ ਕਿੱਥੇ ਪੜ੍ਹਨੀ ਆ?
ਕੋਈ ਮੈਡਮ ਮੂਡਮ ਨਾ ਹੋਵੇ।
ਨਾ ਕੋਈ ਮੈਡਮ ਨਹੀਂ ਹੈਗੀ, ਮੈਂ ਤਾਂ ਜਾ ਕੇ ਆਉਣਾ ਉੱਥੇ।
ਇੱਥੋਂ ਇੱਥੋਂ ਇੱਥੋਂ।
ਐਕਸ਼ਨ।
ਤੇਰੀ ਉਹ ਭੈਣ ਨੂੰ, ਨਹਿਰੂ ਕਾਲਜ ਤਾਂ ਮੇਰਾ ਮੁੰਡਾ ਪੜਦਾ, ਜੇ ਉਹਨੂੰ ਪਤਾ ਲੱਗਦਾ ਸਾਰੇ ਹੀ ਕੰਮ ਠੱਪ ਹੋ ਜੂ। ਸਕੀਮ ਲਾ ਕੋਈ ਸਰਪੰਚਾ।
ਮੈਂ ਕੀ ਕਰੀ ਜਾਂਦਾ ਹੁਣ? ਤੁਰ ਪਾ।
ਓਹੋ, ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ, ਮੈਨੂੰ ਗੱਡੀ ਲਾਉਣ ਦੇ ਮਾੜੀ ਸਾਈਡ ਤੇ।
ਥੱਲੇ ਕਾਹਦੇ ਵਾਸਤੇ ਉਤਰ ਹੁਣ? ਕੀ ਹੋ ਗਿਆ?
ਥੱਲੇ ਤਾਂ ਉਤਰ ਜਾ।
ਵੇ ਆਹ ਗੱਲਾਂ ਗਲਤ ਨੇ, ਕਦੇ ਚੱਲ ਚੱਲੀਏ ਕਦੇ ਉੱਤਰ ਜਾ, ਹੁਣ ਬਸ ਆਹੀ ਗੱਲਾਂ ਰਹਿ ਗਈਆਂ। ਹੁਣ ਰੋਕ ਵੀ ਲੈ।
ਓਹੋ, ਥੱਲੇ ਉਤਰ।
ਕੀ ਹੋਇਆ? ਹਾਂ ਦੱਸ, ਕਿੱਧਰ ਭੱਗ ਗਿਆ? ਬੇ ਕੀ ਹੋ ਗਿਆ ਹੁਣ, ਕਿੱਥੇ ਆ?
ਓਹੋ, ਆਪਾਂ ਨਹੀਂ ਜਾ ਸਕਦੇ ਅੱਜ।
ਕਿਉਂ, ਕੀ ਹੋਇਆ?
ਯਾਰ ਟਾਇਰ ਪੈਂਚਰ ਹੋ ਗਿਆ ਗੱਡੀ ਦਾ।
ਕਿਹੜਾ ਟਾਇਰ ਪੈਂਚਰ ਹੋ ਗਿਆ ਵੇ? ਹਾਂ ਵੀ ਠੀਕ ਆ, ਲੈ ਆ ਵੀ ਠੀਕ ਆ।
ਕੱਟ ਉਧਰੋਂ ਲਾ ਲਾ।
ਪਤਾ ਨਹੀਂ ਘਰੇ ਹੋਊਗੀ ਕਿ ਨਹੀਂ ਹੋਊਗੀ। ਦੀਪੀ,
ਕੌਣ ਆ ਨੀ? ਸਰਪੰਚਣੀ ਕਿਵੇਂ ਤੁਰੀ ਆਉਂਦੀ ਅੱਜ?
ਓ ਦੀਪੀ,
ਹਾਂ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ?
ਮੈਂ ਵਧੀਆ, ਤੂੰ ਦੱਸ ਠੀਕ ਠਾਕ ਆ?
ਹਾਂ ਬਸ ਠੀਕ ਆ।
ਆ ਜਾ, ਆ ਜਾ, ਚਾਹ ਬਣਾਉਣੇ ਆ, ਧੰਨ ਭਾਗ।
ਨਾ ਚਾਹ ਨਹੀਂ।
ਨਾ ਮੇਰੀ ਗੱਲ ਸੁਣ, ਮੇਰੇ ਤਾਂ ਮੂੰਹ ਨਹੀਂ ਵਿੱਚਦਾ। ਨਾ ਤੂੰ ਕਿਵੇਂ ਅੱਜ ਸਾਡੇ ਘਰੇ ਆ ਗਈ ਕੁੜੇ?
ਲੈ ਦੱਸ, ਤੇਰੇ ਘਰ ਆਉਣ ਨੂੰ ਕਿਹੜਾ ਗਾਂ ਬਹੁਤ ਉਹ ਔਖਾ ਆ।
ਨਾ ਮੈਨੂੰ ਤਾਂ ਇਸ ਤੂੰ ਸਰਪੰਚ ਬਿਨਾਂ ਪੈਰ ਨਹੀਂ ਪੱਟਦੀ ਨਾ, ਵੀ ਉਹ ਤੋਂ ਬਿਨਾਂ ਪਤਾ ਨਹੀਂ ਜਾਂਦੀ ਹੋਏਗੀ ਕਿ ਨਹੀਂ। ਚੱਲ ਆਜਾ, ਚਾਹ ਬਣਾਉਣੇ ਆ, ਆਪਾਂ ਚਾਹ ਪੀਨੇ ਆ।
ਨਹੀਂ ਨਹੀਂ, ਤੂੰ ਮੇਰੀ ਗੱਲ ਸੁਣ।
ਹਾਂ।
ਹਾਂ, ਹੈ ਤਾਂ ਨਹੀਂ ਘਰੇ ਕੋਈ?
ਨਾ ਨਾ, ਘਰੇ ਤਾਂ ਕੋਈ ਨਹੀਂ, ਇਹਦੇ ਡੈਡੀ ਤਾਂ ਕੰਮ ਤੇ ਗਏ ਹੋਏ ਆ।
ਅੱਛਾ, ਤੂੰ ਉਦੋਂ ਜਦੋਂ ਮੇਰੇ ਨਾਲ ਗੱਲ ਕਰਦੀ ਪਈ ਸੀ, ਨਾਲ ਛਿੰਦਰ ਸੀ। ਹਾਂਜੀ, ਟੌਪਸ ਤੇਰੇ ਬੜੇ ਸੋਹਣੇ ਆ। ਹੈਂ, ਉਹ ਜੀ ਛਿੰਦਰ ਸੀਗੀ।
ਹਾਂ। ਹਾਂ।
ਉਦੋਂ ਤੁਸੀਂ ਸਰਪੰਚ ਬਾਰੇ ਦੱਸਦੇ ਪਏ ਸੀ ਵੀ ਮੁੰਡਾ ਆਇਆ ਹਨਾ, ਕਿਹੜੀ ਗੱਲ ਸੀ ਉਹ?
ਉਹ ਤਾਂ ਊਂ ਹੀ ਮਾਰਦੀ ਐ ਭਕਾਈ, ਤੈਨੂੰ ਪਤਾ ਤਾਂ ਹੈਗਾ ਸ਼ਿੰਦਰ ਦਾ, ਹੁਣ ਹਾਰ ਗਈ ਹਨਾ, ਤੇ ਜਾਣ ਕੇ ਕਰਦੀ ਹੋਊਗੀ ਕੋਈ ਲੱਲੀ ਜਿਹੀ ਛੇੜ।
ਉਹ ਨਹੀਂ, ਮੈਨੂੰ ਪਤਾ ਦੀਪੀ, ਗੱਲ ਤਾਂ ਕੋਈ ਜ਼ਰੂਰ ਹੈਗੀ ਆ, ਤਾਂ ਹੀ ਤੂੰ ਐ ਨੀ ਮਿਰਚਕੀ ਜੇ ਕਰੀ ਜਾਂਦੀ ਆ। ਤੂੰ ਮੈਨੂੰ ਸੱਚੀ ਸੱਚੀ ਦੱਸ ਗੱਲ ਕੀ ਆ।
ਨਹੀਂ ਨਹੀਂ, ਮੈਂ ਤਾਂ ਐਂ ਜੇ ਇੱਕੋ ਲਗਤ ਡਰ ਜੇ ਗਈ ਨਾ, ਮੈਂ ਕਿਹਾ ਸਰਪੰਚਣੀ ਕਿਵੇਂ ਆ ਗਈ ਸਾਡੇ ਘਰੇ।
ਲੈ ਦੱਸ, ਡਰਨ ਨੂੰ ਕੀ ਆ, ਮੈਂ ਤੇਰੀ ਭੈਣ ਆ, ਇਹ ਚ ਕਿਹੜੀ ਗੱਲ ਆ?
ਹਾਂ, ਤੂੰ ਮੇਰੀ ਭੈਣ ਆ?
ਹਾਂ।
ਹਾਂ ਚੱਲ ਠੀਕ ਹੈ, ਮੇਰੀ ਗੱਲ ਸੁਣ, ਤੈਨੂੰ ਮੈਂ ਗੱਲ ਤਾਂ ਸਾਰੀ ਦੱਸ ਦਿੰਨੀ ਆ, ਪਰ ਤੂੰ ਦੱਸੀ ਨਾ ਸਰਪੰਚ ਨੂੰ ਨਾ ਇਹ ਗੱਲ ਦੱਸ।
ਹਾਂ। ਹੂੰ। ਲੈ ਦੱਸ, ਹੱਦ ਹੋ ਗਈ ਆ, ਤੇਰੀ ਸਹੁੰ ਲੱਗੇ, ਮੈਂ ਨੀ ਦੱਸਦੀ।
ਨਾ ਮੇਰੀ ਸਹੁੰ ਨਾ ਖਾ। ਮੈਂ ਤਾਂ ਤੈਨੂੰ ਇਹ ਕਹਿੰਦੀ ਸੀ, ਨਹਿਰੂ ਕਾਲਜ ਚ ਪੜ੍ਹਦਾ ਸਰਪੰਚ ਦਾ ਮੁੰਡਾ ਗਾ ਇੱਕ, ਹੋਰ 23 ਕੁ ਸਾਲਾਂ ਦਾ ਕਹਿੰਦੇ ਨੇ ਵੀ 23 ਕੁ ਸਾਲਾਂ ਦਾ, ਹੁਣ 22 ਤੇ ਕਿਉਂ?
ਰੱਖੀ ਨਿਕਲ ਗਿਆ ਤੇਰੇ ਜੇ ਹੁਣ ਆਪਣੇ।
ਲੱਗਣਾ ਠੰਡ ਜੀ ਵੀ ਇੰਨੀ ਹੋਈ ਪਈ ਐ, ਹੁਣ ਤਾਂ ਪਾਣੀ ਵੀ ਨਹੀਂ ਠੰਡ। ਨੀ ਕੌਣ ਹੈ ਭੈਣੇ, ਅੰਦਰ ਆ ਜਾ। ਪਤਾ ਨਹੀਂ ਕਿਹੜੀਆਂ ਬਾਹਰ ਹੀ ਖੜਕਾਈ ਜਾਂਦੇ ਵੀ ਅੰਦਰ ਲੰਘੇ ਆਓ ਤੁਸੀਂ।
ਬਾਹਰੋਂ ਆਟੋ ਸੀਗਾ, ਸੁਣਿਆ ਨਹੀਂ।
ਐਕਸ਼ਨ।
ਤੇ ਪਤਾ ਨਹੀਂ ਘਰੇ ਹੈਗੀ ਆ ਖਨੀ ਨਹੀਂ ਹੈਗੀ।
ਨਹੀਂ ਕੰਮ ਜਾ ਕਰਕੇ ਹੱਥ ਜੈਂ ਜੇ ਕਾਹਤੋਂ ਹੋਏ ਰਹਿੰਦੇ ਨੇ ਸਿਆਲਾਂ ਜੇ ਚ ਤਾਂ।
ਇਹ ਵੀ ਤਾਂ ਤੁਰੀ ਰਹਿੰਦੀ ਆ ਕਦੇ ਕਿਸੇ ਦੇ ਕਦੇ ਕਿਸੇ ਤੇ।
ਬਸ।
ਦੀਪੀ,
ਉਧਰ ਉਹ ਡਾਇਲੌਗ ਬੋਲੀ ਜਾਂਦੇ, ਉਧਰ ਤੁਸੀਂ ਬੋਲੀ ਜਾਂਦੇ।
ਅੱਛਾ, ਤੁਸੀਂ ਬੋਲੀ ਜਾਂਦੇ ਹੋ।
ਤੇ ਹੁਣ ਮੈਂ ਕਹਿ ਕੇ ਆਉਣਾ ਵੀ ਖਨੀ ਘਰੇ ਹੈਗੇ, ਇਹ ਵੀ ਤੁਰੀ ਰਹਿੰਦੇ, ਘਰੇ ਹੁੰਦੀ ਹੈ ਹੁੰਦੀ ਹੋਊ ਖਨੀ ਨਹੀਂ, ਰੋਈਆਂ ਤੇ ਚੜੀ ਰਹਿੰਦੀ ਆ।
ਠਹਿਰ ਕੇ ਥੋੜਾ ਜਿਹਾ।
ਓਕੇ।
ਥੋੜਾ ਠਹਿਰ ਕੇ ਆਇਓ, ਪਹਿਲਾਂ ਮੈਨੂੰ ਬੋਲ ਦੇਣ ਦਿਓ।
ਐਕਸ਼ਨ ਦੇ ਨਾਲ ਜਿਹਾ ਖੜਕਾ ਦਾ ਗੇਟ। ਅੰਦਰ ਖੜ ਜਾਓ ਮੈਡਮ, ਅੰਦਰ ਖੜ ਜਾਓ।
ਕਿੱਥੇ?
ਦੇਖ ਕੇ ਆਉਣੀ ਆ ਮੁੰਡਾ।
ਫਿਰ ਘਰੇ ਲਿਆਈ ਨੇ ਵਿਚਾਰੇ ਨੂੰ, ਜਵਾਕ ਨੇ ਮਾਂ ਵਾਰਾਗਾ। ਚੱਲ ਉਹ ਤਾਂ ਜੋ ਜਿਹੀ ਨਿਕਲਣ ਵਾਲੀ ਤਾਂ ਨਿਕਲ ਗਈ, ਹੁਣ ਤੂੰ ਉਹਦੀ ਮਾਂ ਬਣ ਕੇ।
ਕਿਉਂ ਮੈਂ ਬਗਾਨਿਆਂ ਨੂੰ ਕਾਹਤੇ ਸਾਂਭਦੀ ਫਿਰਾਂ?
ਆਜੋ, ਮੁੰਡੇ ਨੂੰ ਮੈਂ ਕਿਹਾ ਘਰੇ ਲਿਆਈ ਨਹੀਂ, ਰੱਖ ਲਈ, ਮਾਂ ਵਾਰਾਗਾ।
ਨਾ ਫਿਰ ਮੈਂ ਕਿਉਂ ਬਗਾਨੇ ਸਾਂਭਾਂ?
ਆ ਕਹਿ ਆ ਮਾਵਰ, ਇਹ ਵੀ ਤੂੰ ਇੱਥੇ ਸਾਰੀ ਗੱਲ ਇਹਨੂੰ ਕਲੀਅਰ ਕਰ ਦੇ ਵੀ ਐ ਤੈਨੂੰ ਮੈਂ ਦੱਸਦੀ ਹਾਂ ਅਸਲ ਗੱਲ ਐ ਸੀ ਇਹ।
ਹਾਂ, ਸਾਰੇ ਦੱਸ ਦਿੰਦੇ ਆ। ਸਾਰੀ ਭੇਤ ਖੋਲ ਹੀ ਦਿੰਨੀ ਅੱਜ ਇਹਦੇ ਸਾਰੇ।
ਖੋਲ ਦੇ ਸਾਰੇ, ਪਰ ਭੈਣ ਬਣ ਕੇ ਮੇਰਾ ਨਾਂ ਨਾ ਲੈ ਦੀ।
ਠੀਕ ਆ, ਚੱਲ।
ਸਾਰੇ ਖੋਲ ਦੇ ਵਾਹ, ਪੂਰਾ ਸਵਾਦ ਨਾਲ, ਕਿਉਂਕਿ ਮੇਰਾ ਧਿਆਨ ਘੱਟ ਹੈ।
ਹਾਂ, ਵਿੱਚ ਵਿੱਚ ਦੀ ਆਹ ਗੱਲ ਕਹਿ ਦਿਆ ਕਰੂੰ। ਠੀਕ ਹੈ, ਠੀਕ ਹੈ, ਓਕੇ, ਚੱਲ ਚੰਗਾ। ਭਾਂਡਾ ਪਤਾ ਨਹੀਂ ਕੀ ਬੋਲ ਛੱਡੇ, ਉਹ ਦੇਖੀ ਜਾਊਗੀ। ਬਸ ਕਰ।
ਇਹ ਤੂੰ ਮੈਨੂੰ ਕੱਢਣ ਆਇਆ? ਉਹ ਕਹਿੰਦੀ ਇਹਦੇ ਵੀ ਡੰਡੀ ਡੋਲਰ ਚਕਾਊਗਾ ਦੇਖੀ।
ਬਈ ਆ ਚੁੱਪ ਕਰਾ ਦਿਆ ਕਰਨਾ ਜਵਾਕਾਂ ਨੂੰ।
ਮੈਂ ਕਹੀ ਤਾਂ ਜਾਂਦਾ ਜੀ।
ਤੂੰ ਹੀ ਦੱਸ ਦਿੰਦਾ, ਸੀਨ ਸਹੀ ਹੋਈ ਜਾਂਦਾ ਸੀ।
ਕਸੇ ਕੀੜੇ ਪੈ ਕੇ ਮਰੂਗੀ। ਮੈਂ ਕਿਹਾ ਲਾਲ ਕੀੜਾ
ਮੈੜੀ ਆ ਫੜਿਆ ਫੋਨ, ਮੈੜੀ ਫੋਨ ਫੋਨ।
ਪਾਗਲ, ਹਾਏ ਅੱਲਾ, ਪਾਗਲ ਜਿਹਾ ਜਾਨ ਕੱਢ ਕੇ ਰੱਖਤੀ ਮੇਰੀ ਡੰਗਰਾ। ਪਹਿਲਾਂ ਤਾਂ ਇਹਨੂੰ ਪੁੱਛਦੀ ਆ ਵੀ ਦੱਸ ਇਹਨੇ ਮੇਰੇ ਤੋਂ ਕੀ ਲੈਣਾ ਸੀ ਹੈ, ਜਿਹੜਾ ਮੈਨੂੰ ਦੱਸਿਆ ਨਹੀਂ, ਇੰਨਾ ਓਹਲਾ ਰੱਖ ਗਈ ਮੇਰੇ ਤੋਂ। ਖਨੀ ਕਿੱਥੇ ਆ ਹੁਣ ਕਿੱਥੇ ਨਹੀਂ। ਲੈ ਹੁਣ ਆ ਜਿੰਦਾ ਲਾ ਕੇ ਮਰ ਗਈ, ਉੱਡ ਗਈ। ਸਮਝ ਨਹੀਂ ਆਉਂਦੀ ਹੈਗੀ ਮੇਰੇ ਤੋਂ ਮੇਰੀਆਂ ਜੜ੍ਹਾਂ 'ਚ ਕਾਹਤੇ ਬੈਠ।